ਸਤਿ ਸ਼੍ਰੀ ਅਕਾਲ ਦੋਸਤੋ ਤੁਸੀਂ ਜੁੜਿਓ ਫਾਇਲ ਕਾਰ 24 ਨਾਲ ਦੱਸ ਦਈਏ ਫਾਇਲ ਕਦੋਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਹਨ ਜੋ ਕਿ ਸ਼੍ਰੀ ਗੰਗਾ ਨਗਰ ਤੋਂ ਚੰਡੀਗੜ੍ਹ ਤੱਕ ਰੇਲ ਚਲਾਉਣ ਦਾ ਮੁੱਖ ਮੁੱਦਾ ਬਣ ਸਕਦਾ ਹੈ ਹਲਕਾ ਫਰੋਈਪੁਰ ਲੋਕ ਸਭਾ ਤੋਂ ਦੇਸ਼ ਅਤੇ ਸੂਬੇ ਵਿੱਚ 5 ਸਾਲਾਂ ਬਾਅਦ ਹੁੰਦੀਆਂ ਲੋਕ ਸਭਾ ਅਤੇ ਵਿਧਾਨ ਸਭਾ ਦੀਆਂ ਚੋਣਾਂ ਵਿਚ ਕੁਝ ਲੋਕਾਂ ਵੱਲੋਂ ਵਿਕਤੀ ਮੁੱਦਿਆਂ ਨੂੰ ਹੀ ਵਾਰ ਕੇ ਸੀਮਤ ਕਰ ਦਿੱਤਾ ਜਾਂਦਾ ਹੈ। ਪਰੰਤੂ ਸਮਾਜ ਅਤੇ ਚੇਤਨ ਲੋਕਾਂ ਵੱਲੋਂ ਸਮਾਜ ਦੇ ਭਲੇ, ਭਾਵ ਸਰਬਤ ਦੇ ਭਲੇ ਲਈ ਮੁੱਦੇ ਚੁੱਕੇ ਜਾਂਦੇ ਹਨ। ਇਸ ਤਰ੍ਹਾਂ ਹੀ ਭਾਰਤੀ ਕਮਿਊਨਿਸਟ ਪਾਰਟੀ ਦੇ ਜ਼ਿਲ੍ਹਾ ਫਾਹਲਕਾ ਦੇ ਆਗੂਆਂ ਵੱਲੋਂ ਰੇਲ ਦਾ ਮੁੱਦਾ ਚੁੱਕਿਆ ਗਿਆ ਹੈ। ਇਹ ਰੇਲ ਚਲਾਉਣ ਦਾ ਮੁੱਖ ਮੁੱਦਾ ਉੱਭਰ ਕੇ ਸਾਹਮਣੇ ਆ ਰਿਹਾ ਹੈ। ਇੱਥੇ ਇਹ ਵੀ ਦੱਸ ਦਈਏ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿਦਿਆਰਥੀਆਂ ਪੀਜੀਆਈ ਦੇ ਮਰੀਜ਼ਾਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਕੰਮਕਾਜ ਨਾਲ ਸੰਬੰਧਿਤ ਵਕੀਲਾਂ ਅਤੇ ਆਮ ਲੋਕਾਂ ਤੋਂ ਇਲਾਵਾ ਕਿਸਾਨ ਵਪਾਰੀ ਅਤੇ ਮੁਲਾਜ਼ਮਾਂ ਨੂੰ 400 ਕਿਲੋਮੀਟਰ ਤੱਕ ਦਾ ਸਫ਼ਰ ਤੈਅ ਕਰਨਾ ਪੈਂਦਾ ਹੈ। ਸ਼੍ਰੀ ਗੰਗਾ ਨਗਰ ਤੋਂ ਚੰਡੀਗੜ੍ਹ ਤੱਕ ਰੇਲ ਨਾ ਚੱਲਣ ਕਰਕੇ ਆਮ ਲੋਕਾਂ ਨੂੰ ਸਵਰ ਕਰਕੇ ਭਾਰੀ ਆਰਥਿਕ ਬੋਝ ਉਠਾਉਣਾ ਪੈਂਦਾ ਹੈ। ਉਨ੍ਹਾਂ ਇੱਥੇ ਆਮ ਲੋਕਾਂ ਨੂੰ ਇਸ ਮੁੱਦੇ ਨੂੰ ਉਠਾਉਣ ਦੀ ਮੰਗ ਕੀਤੀ ਨਾਲ ਹੀ ਚੋਣ ਲੜ ਰਹਾ ਹੈ ਹਰ ਪਾਰਟੀ ਦੇ ਉਮੀਦਵਾਰਾਂ ਨੂੰ ਸਵਾਲ ਕਰਦਿਆਂ ਕਿ ਆ ਇਸ ਮੁੱਦੇ ਨੂੰ ਕਿਸ ਤਰ੍ਹਾਂ ਹੱਲ ਕਰਾਉਣਗੇ ਲੋਕਚੈਰੀ ਵਿੱਚ ਆਪਣਾ ਪੱਖ ਸਪਸ਼ਟ ਕਰਨ ਸੀਪੀਆਈ ਦੇ ਜ਼ਿਲ੍ਹਾ ਸਕੱਤਰ ਕਾਮਰੇਡ ਹੰਸ ਰਾਜ ਗੋਲਡਨ ਨੇ ਦੱਸਿਆ ਹਾਂਜੀ ਮੈਂ ਕਾਮਰੇਡ ਹੰਸ ਰਾਜ ਗੋਲਡਨ ਭਾਰਤੀ ਕਮਿਊਨਿਸਟ ਪਾਰਟੀ ਦਾ ਮੈਂ ਜ਼ਿਲ੍ਹਾ ਸਕੱਤਰਾਂ ਸਾਡੇ ਇਸ ਫਾਜ਼ਿਲਕਾ ਦੇ ਇਲਾਕੇ ਦੀ ਮੁੱਖ ਸਮੱਸਿਆ ਜਿਹੜੀ ਹੈ ਬੜੇ ਲੰਮੇ ਸਮੇਂ ਤੋਂ ਜਿਹੜੀ ਲਟਕ ਰਹੀ ਹੈ ਉਹ ਰੇਲ ਦਾ ਜਿਹੜਾ ਚੰਡੀਗੜ੍ਹ ਨਾ ਜਾਣਾ ਕਿਉਂਕਿ ਪਹਿਲੇ ਅਜ ਤੋਂ 8-10 ਸਾਲ ਪਹਿਲਾਂ ਫਾਜ਼ਿਲਕਾ ਬੋਰ ਲੈਂਡ ਨਹੀਂ ਸੀ ਰੇਲਵੇ ਲੈਂਡ ਨਹੀਂ ਸੀ ਹੁਣ ਲਗਭਗ 10 ਸਾਲ ਦਾ ਸਮਾਂ ਹੋ ਚੱਲਿਆ ਹੈ ਉਹ ਰੇਲ ਲਾਈਨ ਵੀ ਬਣ ਚੁੱਕੀ ਹੈ ਤੇ ਟ੍ਰੇਨਾਂ ਵੀ ਕੁਝ ਚੱਲ ਚੁੱਕੀਆਂ ਨੇ ਪਰ ਬੜੇ ਅਫਸੋਸ ਦੀ ਗੱਲ ਹੈ ਕਿ ਰਾਜਧਾਨੀ ਸਾਡੀ ਜਿਹੜੀ ਚੰਡੀਗੜ੍ਹ ਹੈ ਉਹ ਗੰਗਾ ਨਗਰ ਤੋ ਲੈ ਕੇ 400 ਕਿਲੋਮੀਟਰ ਲਗਭਗ ਪੈਂਦੀ ਹੈ। ਗੰਗਾ ਨਗਰ ਦੇ ਨਾਲ ਪੰਜਾਬ ਲੱਗਦਾ ਹੈ। ਪੰਜਾਬ ਦਾ ਹਿੱਸਾ ਲੱਗਦਾ ਹੈ। ਇੱਥੋਂ ਦੇ ਲੋਕ ਬੱਸਾਂ ਤੇ ਜਾਂਦੇ ਨੇ ਜੋ ਵੀ ਕੰਮਕਾਰ ਹੋਵੇ। ਜਿਹੜੇ ਵਿਦਿਆਰਥੀ ਨੇ ਪੜਨ ਵਾਲੇ ਉਹ ਵੀ ਬੱਸਾਂ ਤੇ ਜਾਂਦੇ ਨੇ। ਪੀਜੀਆਈ ਜਿਹੜੇ ਇਲਾਜ ਕਰਾਉਣ ਵਾਸਤੇ ਮਰੀਜ਼ ਜਿਹੜੇ ਉਹ ਵੀ ਬੱਸਾਂ ਤੇ ਜਾਂਦੇ ਨੇ। ਵਕੀਲ ਹੋਰ ਜਿਹੜੇ ਕੰਮਕਾਰ ਲੋਕ ਜਾਂਦੇ ਨੇ ਹਜ਼ਾਰਾਂ ਦੀ ਗਿਣਤੀ ਚ ਰੋਜ਼ਾਨਾ ਲੋਕ ਚੰਡੀਗੜ੍ਹ ਜਾਂਦੇ ਨੇ। ਤੇ ਜਿਹੜੇ ਬੱਸਾਂ ਵਾਲਿਆਂ ਦੀ ਲੁੱਟ ਦਾ ਸ਼ਿਕਾਰ ਹੋ ਰਹੇ ਨੇ। ਬੱਸ ਵਾਲਾ 500 ਰੁਪਏ ਤੋਂ ਲੈ ਕੇ 1000 ਰੁਪਏ ਦਾ ਇੱਕ ਵੇਲੇ ਦੀ ਇੱਕ ਸਮੇਂ ਦੀ ਟਿਕਟ ਲੱਗਦੀ ਉਹਦੀ ਜਦੋਂ ਕਿ ਰੇਲ ਜਿਹੜੀ ਉਹ 100 ਰੁਪਏ ਚ ਲੈ ਜਾਂਦੀ ਹੈ ਕਹਿਣ ਕਹਿਣ ਦਾ ਮਤਲਬ ਵੀ ਇੰਨੀ ਦੇਰ ਦੀ ਮੰਗ ਕਰਦੇ ਆ ਇਹਨਾਂ ਨੇ ਰੇਲ ਸਿੱਧੀ ਨਹੀਂ ਚਲਾਈ ਸਾਡੀ ਮੰਗ ਹੈ ਕਿ ਹੁਣ ਮੌਕੇ ਤੇ ਪਾਰਲੀਮੈਂਟ ਚੋਣਾਂ ਵੀ ਨੇ ਕਿਸੇ ਵੀ ਪਾਰਟੀ ਵਾਲਾ ਜਿਹੜਾ ਇੱਥੇ ਖੜੇ ਨੇ ਜਿੱਤੇ ਕੋਈ ਵੀ ਪਾਵੇਂ ਸਾਡੇ ਲੋਕਾਂ ਨੂੰ ਮੈਂ ਇਹ ਸੁਨੇਹਾ ਦੇਣਾ ਚਾਹਨਾ ਕਿ ਜਿਹੜੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਜੋ ਵੀ ਲੋਕ ਨੇ ਉਹ ਸਾਰੇ ਦੇ ਸਾਰੇ ਲੋਕ ਆਪੋ ਆਪਣੀ ਮੰਗ ਠਾਉਣ ਮੰਗ ਪੱਤਰ ਦੇਣ ਇਹਨਾਂ ਐਮਪੀਆ ਨੂੰ ਕਿ ਪਾਰਲੀਮੈਂਟ ਚ ਕਾਨੂੰਨ ਪਾਸ ਕਰਾਣ ਜਾਂ ਰੇਲ ਪਾਸ ਕਰਾਣ ਤਾਂ ਜੋ ਲੋਕ ਜਿਹੜੇ ਬਸਾਂ ਵਾਲੇ ਤੋਂ ਖੇੜਾ ਨਾ ਛੋਟ ਸਕੇ ਨਹੀਂ ਤਾਂ ਇਹ ਜਿਹੜਾ ਮਾਫੀਆ ਰੇਲ ਦਾ ਤੇ ਬਸਾਂ ਵਾਲਾ ਦਾ ਮਾਫੀਆ ਰਲ ਕੇ ਕਹਿ ਲੋ ਰੋਜ਼ਾਨਾ ਦਾ ਕਰੋੜਾਂ ਰੁਪਏ ਦੀ ਲੁੱਟ ਹੋ ਰਹੀ ਹੈ ਸੋ ਅਸੀਂ ਇਹ ਅਪੀਲ ਕਰਦੇ ਆਂ ਲੋਕਾਂ ਨੂੰ ਜਾਂ ਨੌਜਵਾਨਾਂ ਨੂੰ ਕਿ ਉਹ ਜਿਹੜੇ ਵੀ ਉਹਨਾਂ ਕੋਲ ਐਮਪੀ ਆਣ ਜਿਹੜੇ ਕਿਸੇ ਵੀ ਪਾਰਟੀ ਦਾ ਖੜੇ ਨੇ ਉਹਨੂੰ ਲਿਖਤੀ ਮੰਗ ਪੱਤਰ ਉਹ ਜ਼ਰੂਰ ਦੇਣ ਹਾਂਜੀ ਮੈਂ ਕਾਮਰੇਡ ਸਿੰਦਰ ਟੰਡੀਆਂ ਸਾਡੀ ਜਿਹੜੀ ਮੰਗੇ ਤੇ ਲੋਕਾਂ ਨੂੰ ਬੇਨਤੀ ਹੈ ਕਿ ਬੜੇ ਲੰਮੇ ਸਮੇਂ ਦੀ ਜਿਹੜੀ ਮੰਗ ਜ਼ਰੂਰੀ ਮੰਗ ਗੰਗਾ ਨਗਰ ਤੋਂ ਲੈ ਕੇ ਵਾਇਆ ਹਪੂਰ ਫਾਇਲ ਕਾ ਫਿਰੋਜਪੁਰ ਚੰਡੀਗੜ੍ਹ ਨੂੰ ਰੇਲਵੇ ਜਿਹੜੀ ਚਲਣੀ ਚਾਹੀਦੀ ਹੈ ਕਿਉਂਕਿ ਪਹਿਲਾਂ ਫੋਰ ਤੋਂ ਫਾਇਲ ਕਾ ਰੇਲਵੇ ਟ੍ਰੈਕ ਨਹੀਂ ਸੀ ਉਹਨੂੰ ਬਣ ਚੁੱਕਿਆ ਹੈ ਔਰ ਸਾਡੀ ਚੰਡੀਗੜ੍ਹ ਦੇ ਵਿੱਚ ਪੜਨ ਤੱਕ ਪੜਨ ਵਾਲੇ ਬਰਧਿਆਸਥੀ ਪੀਜੀ ਵਿੱਚ ਜਾਣ ਵਾਲੇ ਮਰੀਜ਼ ਹਾਈ ਕੋਰਟ ਵਿੱਚ ਜਾਣ ਵਾਲੇ ਕਈ ਵੀ ਕੰਮਕਾਰਾਂ ਦੇ ਮੱਲ ਨੂੰ ਰੋਜ਼ ਹਜ਼ਾਰਾਂ ਦੀ ਗਿਣਤੀ 'ਚ ਲੋਕ ਜਾਂਦੇ ਨੇ ਸੋ ਉਹਨਾਂ ਨੂੰ ਉਹਨਾਂ ਦੀ ਬੱਸਾਂ ਵਾਲੇ ਲੁੱਟ ਕਰ ਰਹੇ ਨੇ ਕਿਉਂਕਿ ਇੱਕ ਦਾ ਕਿਰਾਇਆ ਘੱਟੋ-ਬੱਟ 1000 ਰੁਪਏ ਲੱਗਦਾ ਸੋ ਇਸ ਵਾਸਤੇ ਜਿਹੜਾ ਇਹਦਾ ਟਾਈਮ ਹੈ ਉਹ ਰਾਤ ਦਾ ਹੋਏ ਤੇ ਸਵੇਰ ਦਫਤਰੀ ਟਾਈਮ ਤੇ ਲਗਭਗ ਪਹੁੰਚ ਜਿਵੇਂ ਸਾਡੀ ਪੰਜਾਬ ਮਿਲ ਜਾਂਦੀ ਏ ਉਸੇ ਤਰ੍ਹਾਂ ਔਰ ਛੜਕਾਂ ਤੇ ਵੀ ਜਿਹੜੀ ਘਟਨਾਵਾਂ ਵਾਪਰਦੀਆਂ ਨੇ ਘਟਨਾਵਾਂ ਵਾਪਰਦੀਆਂ ਨੇ ਉਹ ਵੀ ਨਾ ਵਾਪਰਨ ਗਿਆ ਤੇ ਰੇਲਵੇ ਨੂੰ ਵੀ ਇਹਦਾ ਬੜਾ ਮੁਨਾਫਾ ਹੋਏਗਾ ਇਸ ਵਾਸਤੇ ਜਿਹੜੇ ਇੱਥੇ ਉਮੀਦਵਾਰ ਖੜੇ ਨੇ ਪਾਰਲੀਮੈਂਟ ਦਾ ਇਲੈਕਸ਼ਨ ਲੜ ਰਹੇ ਨੇ ਉਹਨਾਂ ਨੂੰ ਸਵਾਲ ਕਰਨ ਉਹਨਾਂ ਨੂੰ ਮੰਗ ਪੱਤਰ ਦੇਣ ਜਿਹੜੀ ਰੇਲ ਹੈ ਉਹ ਬਣਨ ਤੋਂ ਬਾਅਦ ਪਾਰਲੀਮੈਂਟ ਵਾਜ ਬਿਠਾਉਣ ਔਰ ਇੱਥੇ ਜਿਹੜੀ ਰੇਲ ਚੱਲੇ ਤੇ ਲੋਕਾਂ ਨੂੰ ਇਹਦਾ ਫਾਇਦਾ ਹੋਏ ਇਹ ਲੋਕੜ ਵੀ ਹੈ ਕਿ ਇਹ ਦੀ ਜਰੂਰਤ ਨੂੰ ਜਰੂਰ ਮੰਗ ਕੀਤੀ ਜਾਵੇ ਇਹ ਫਾਜ਼ਲਕਾ ਰੇਲਵੇ ਸਟੇਸ਼ਨ ਹੈ ਯਾਤਰੀਆਂ ਤੋਂ ਆਪਾਂ ਪੁੱਛਦੇ ਹਾਂ ਕਿ ਚੰਡੀਗੜ੍ਹ ਲਈ ਜਿਹੜੀ ਸਿੱਧਾ ਅਜੇ ਤੱਕ ਟ੍ਰੇਨ ਨਹੀਂ ਹੈ ਉਹ ਉਹਨਾਂ ਬਾਰੇ ਇਹਨਾਂ ਦਾ ਕੀ ਕਹਿਣਾ ਹੈ ਹਾਂਜੀ ਤੁਸੀਂ ਕੀ ਕਹਿਣਾ ਚਾਹੋਗੇ ਚੰਡੀਗੜ੍ਹ ਲਈ ਟ੍ਰੇਨ ਹੈਗੀ ਆ ਜਾਂ ਨਹੀਂ ਹੈ ਜਾਂ ਚਲਣੀ ਚਾਹੀਦੀ ਹੈ ਜਾਂ ਨਹੀਂ ਚਲਣੀ ਚਾਹੀਦੀ ਨਹੀਂ ਟ੍ਰੇਨ ਤਾਂ ਚਲਣੀ ਚਾਹੀਦੀ ਜੋ ਕਿ ਇੱਥੇ ਜਾਣ ਵਾਲੇ ਸਾਥੀ ਜੋ ਖੱਜਲ ਖਾਰ ਹੁੰਦੇ ਬੱਸਾਂ ਤੇ ਜਾਂਦੇ ਜੇ ਐਕਸੀਡੈਂਟ ਹੁੰਦਾ ਜੀ ਉਹਨਾਂ ਤੋਂ ਬਚਾ ਕੀਤਾ ਜਾ ਸਕਦਾ ਜੇ ਜਿਹੜੇ ਜੇਬ ਤੋਂ ਖਰਚੇ ਜਿਨ੍ਹਾਂ ਕੋਲ ਖਰਚਾ ਨਹੀਂ ਹੁੰਦਾ ਜੀ ਉਹ ਬੱਸਾਂ ਤੇ ਕਿਵੇਂ ਜਾ ਸਕਣਗੇ ਜੀ ਜੋ ਕਿ ਪੀਜੀਆਈ ਜੋ ਹਸਪਤਾਲ ਜਾਣਾ ਹੋਇਆ ਤਾਂ ਬਾਸ ਦੇ ਬਾਸ ਦੇ ਵੇਟ ਕਰਨੀ ਪੈਂਦੀ ਸੀ ਇਹ ਕਿੱਥੋਂ ਲੈ ਕੇ ਤੁਸੀਂ ਸਮਝਦੇ ਹੋ ਵੀ ਟ੍ਰੇਨ ਚੱਲੇ ਤੇ ਜਿਹੜੀ ਜਿਹੜੀ ਉਹ ਚੰਡੀਗੜ੍ਹ ਪਹੁੰਚੇ ਇਹ ਗੰਗਾ ਨਗਰ ਤੋਂ ਲੈ ਕੇ ਚੰਡੀਗੜ੍ਹ ਤੱਕ ਦੀ ਵਾਇਆ ਫਾਇਲ ਕੋ ਤਾਂ ਹੋ ਗਏ ਫਿਰੋਜ਼ਪੁਰ ਗੁਰੂ ਰਸਾਏ ਤੋਂ ਚੰਡੀਗੜ੍ਹ ਦੀ ਓਕੇ ਜੋ ਪਿੱਛੇ ਕੁਝ ਦਿਨਾਂ ਬਾਅਦ ਕੋਈ ਸਾਡੇ ਇੱਕ ਐਕਸੀਡੈਂਟ ਹੋਇਆ ਸੀ ਉਦھے ਅਸੀਂ ਮਰੀਜ਼ ਨੂੰ ਬਲੱਡ ਦੇਣ ਗਏ ਬਿਲਕੁਲ ਘਰ ਗਰੀਬ ਸੀ ਬਲੱਡ ਦੇਣ ਗਏ ਚਾਰ ਪੰਜ ਨੇ ਸੀ ਗਏ ਆ ਬੱਸਾਂ ਤੇ ਗਏ ਸੀ ਕੋਸ ਮੇਰੇ ਸਾਡਾ ਜਿਹੜਾ 7-8000 ਰੁਪਏ ਖਰਚ ਹੋ ਗਿਆ ਸੀ ਜੇ ਮੰਨ ਲਓ ਟ੍ਰੇਨ ਅਜੇ ਜਾਂਦੀ ਹੋਈ ਚਲਦੀ ਹੁੰਦੀ ਸਿੱਧਾ ਫਾਇਲਕਾ ਤੋਂ ਚੰਡੀਗੜ੍ਹ ਤਾਂ ਸਾਡਾ ਕੀ 100 ਰੁਪਏ ਕਿਰਾਇਆ ਲੱਗਣਾ ਸੀ ਇਹਨਾਂ ਦਾ ਤਾਂ ਅੱਠ ਜਿਹਨੇ ਗਏ ਤਾਂ ਸਾਡਾ ਅੱਠ ਜਿੱਥੇ 7-8000 ਲੱਗਿਆ ਸਾਡਾ ਉਹ ਤੇ 12-1300 ਨਾਲ ਸਾਰ ਜਾਣਾ ਸੀ ਤੇ ਅਸੀਂ ਇਹ ਮੰਗ ਕਰਦੇ ਆ ਕਿ ਜਿਹੜੀ ਫਾਇਲਕਾ ਤੋਂ ਜਾਂ ਗੰਗਾ ਨਗਰ ਤੋਂ ਫਾਇਲਕਾ ਤੇ ਫਾਇਲਕਾ ਤੋਂ ਚੰਡੀਗੜ੍ਹ ਜਿਹੜੀ ਟ੍ਰੇਨ ਚਲਾਈ ਜਾਵੇ ਫਾਇਲਕਾ ਤੋਂ ਚੰਡੀਗੜ੍ਹ ਵਾਇਆ ਫਰੋਹੀਪੁਰ ਆ ਗਿਆ ਨੇ ਵਾਇਆ ਜਿਹੜਾ ਚੰਡੀਗੜ੍ਹ ਫਾਜਲ ਕਾਫਰੋਈਪੁਰ ਇਹ ਵਾਇਆ ਤੇ ਜਿਹੜੀ ਚੱਲੀ ਚਾਈਗੀ